ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ,
ਇਹ ਭਾਈ ਅੱਜ ਬਾਈ ਲੱਖੇ ਦਾ ਸਪੁੱਤਰ ਹਨਾ, ਛੋਟਾ ਜਿਹਾ ਬੱਚਾ, ਨੇੜੇ ਆ ਜਾ, ਨੇੜੇ ਆ ਜਾ ਮਾੜਾ ਜਿਹਾ। ਇਹ ਸਪੁੱਤਰ ਲੱਖੇ ਦਾ ਬੱਚਾ ਭਾਈ, ਇਹ ਸਕੂਲ ਜਾਂਦਾ ਸੀ ਵਿਚਾਰਾ। ਇਹਦੀਆਂ ਮਤਲਬ ਲੱਤਾਂ ਤੋਂ ਅਪਾਹਿਜ ਹੋਣ ਕਰਕੇ ਬਹੁਤ ਤੰਗ ਹੁੰਦੀ ਸੀ। ਇਹਦੇ ਕੋਲੇ ਸੀਗੀ ਬਾਈ ਜੀ ਇੱਕ ਉਹ ਜਿਹੜੀ ਆਪਾਂ ਕਹਿ ਦਿੰਦੇ ਆ ਵੀ ਤੁਰਨ ਵਾਲਾ ਬਾਕਰ ਜਾਂ ਜਿਹਦੇ ਟਾਇਰ ਕੇ ਪੰਜ ਚਾਰ ਦਿਨਾਂ ਤੋਂ ਖਰਾਬ ਹੋ ਜਾਂਦੀ ਸੀ, ਪੰਜ ਸੱਤ ਸੌ ਰੁਪਿਆ ਲੱਗਦਾ ਸੀ ਉੱਤੇ ਡੇਲੀ। ਫਿਰ ਸਾਡੇ ਕਲੱਬ ਦੇ ਮੈਂਬਰਾਂ ਨੇ ਤੇ ਬਾਈ ਆਪਣਾ ਰਾਜਾ ਸਿੰਘ ਗੁਰਦੁਆਰੇ ਦਾ ਪ੍ਰਧਾਨ, ਇਹਨਾਂ ਨੇ ਜਦੋਂ ਵੇਖਿਆ ਆਪਸ 'ਚ ਚਰਚਾ ਕਰਕੇ ਤੇ ਉਹ ਕਾਲੇ ਨੂੰ ਸਕੂਟਰੀ ਦਵਾਈ ਸੀਗੀ ਪਹਿਲਾਂ ਇਹ ਗੁਰਦੁਆਰੇ ਦੇ ਦੋਨੇ ਪ੍ਰਧਾਨਾਂ ਨੇ ਤੇ ਆ ਬਾਈ ਕਲੱਬ ਦੇ ਪ੍ਰਧਾਨ ਬਾਈ ਰਾਮ ਗੋਪਾਲ, ਬਾਈ ਰੂਠੂ ਵਰਗਿਆਂ ਨੇ, ਇਹਨਾਂ ਨੇ ਉਹਦੀ ਡੈਥ ਹੋਣ ਕਰਕੇ ਤੇ ਉਹ ਜਿਹੜਾ ਖਰਚਾ ਸੀ ਡਾਕਟਰ ਸਵਰਾਜ ਸਿੰਘ ਝੋੜ ਨੇ ਪੰਜ ਹਜ਼ਾਰ ਰੁਪਇਆ ਉਹਨਾਂ ਦੇ ਭੋਗ ਤੇ ਦੇਤਾ। ਉਹ ਦਿੱਤਾ ਸੀਗਾ ਪਹਿਲਾਂ ਸਾਡੇ ਕਲੱਬ ਦੇ ਪ੍ਰਧਾਨ ਬਾਈ ਹਰਦੇਵ ਵਰਗੇ ਤੇ ਇੱਧਰ ਬਾਈ ਰਾਮ ਗੋਪਾਲ ਵਰਗੇ ਨੇ। ਉਹ ਬਾਈ ਨੇ ਉੱਥੇ ਹੀ ਮੋੜਦਾ, ਕਹਿੰਦਾ ਯਾਰ ਜਦੋਂ ਬੰਦਾ ਹੀ ਨਹੀਂ ਰਿਹਾ ਵੀ ਸਾਨੂੰ ਅਸੀਂ ਕੀ ਕਰੀਏ। ਫਿਰ ਉਹੀ ਸਕੂਟਰੀ ਅਸੀਂ ਇੱਧਰ ਬਾਈ ਨੂੰ ਪ੍ਰੋਵਾਈਡ ਕਰਵਾਤੀ ਸਾਡੇ ਬੱਚੇ ਨੂੰ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਡਾਕਟਰ ਸਵਰਾਜ ਸਿੰਘ ਝੋਰੜ, ਮਾਂ ਦੀ ਗੋਦ ਕਲੱਬ ਵਾਲਿਆਂ ਦਾ ਤੇ ਸਾਡੇ ਗੁਰੂ ਘਰਾਂ ਦੇ ਦੋਨੇ ਪ੍ਰਧਾਨਾਂ ਦਾ, ਜਿਹੜੇ ਸਾਡੇ ਨਾਲ ਮੋਢਾ ਲਾ ਕੇ ਸਾਡੇ ਨਾਲ ਚੱਲ ਰਹੇ ਆ, ਤੇ ਕਲੱਬ ਵਾਲਿਆਂ ਦਾ ਵੀ ਖਾਸ ਕਰਕੇ ਬਾਈ ਰਾਮ ਗੋਪਾਲ ਵਰਗੇ ਸਾਡੇ ਕਹਿਣ ਤੇ ਭੱਜ ਕੇ ਸਾਡੇ ਵਾਸਤੇ ਹਾਜ਼ਰ ਹੋਏ ਤੇ ਇੰਨਾ ਕੁਛ ਕਹਿੰਦੇ ਹੋਏ। ਸੋ ਮਾਤਾ ਤੁਸੀਂ ਖੁਸ਼ ਹੋ ਹੁਣ? ਚਲੋ ਹਾਂਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅੱਗੇ ਵੀ ਅਸੀਂ ਇੱਕ ਰਿਕੁਐਸਟ ਪਾਈ ਸੀ ਵੀ ਸਾਡੇ ਪਿੰਡ ਦੇ ਵਿੱਚ ਹੋਰ ਵੀ ਕਈ ਮਰੀਜ਼ ਹਨ ਜਿਨ੍ਹਾਂ ਨੂੰ ਕਿ ਵੀਲ ਚੇਅਰਾਂ, ਤਿੰਨ ਚਾਰ ਵੀਲ ਚੇਅਰਾਂ ਚਾਹੀਦੀਆਂ। ਉਹ ਡਾਕਟਰ ਸਾਹਿਬ ਸਵਰਾਜ ਸਿੰਘ ਸਾਨੂੰ ਕਹਿੰਦੇ ਵੀ ਤੁਹਾਡਾ ਪੰਜ ਚਾਰ ਦਿਨਾਂ ਦੇ ਵਿੱਚ ਅਸੀਂ ਹੱਲ ਕਰ ਦਾਂਗੇ। ਇੱਕ ਨੀ ਕੈਪ ਦਾ ਵੀ ਪਾਇਆ ਸੀ, ਉਹ ਕਹਿੰਦੇ ਵੀ ਨੀ ਕੈਪ ਵਗੈਰਾ ਤੁਹਾਨੂੰ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਅਸੀਂ ਦੇ ਦਿਆਂਗੇ।
ਅੱਗੇ ਹੋਊਗੇ।
ਤੇ ਬਾਕੀ ਗੱਲ ਆਇਓ ਆਪਣਾ ਪ੍ਰਗਟ ਸਿੰਘ,
ਹਾਂ, ਮੈਂ ਬਹੁਤ ਬਹੁਤ ਧੰਨਵਾਦ ਹੈ ਜੋ ਆਪਾਂ ਨੂੰ ਬੱਚੇ ਨੇ ਵੀਲਚੇਅਰ ਦਵਾਈ ਆ। ਹੋਰ ਵੀ ਜੋ ਆਪਣੇ ਜ਼ਰੂਰਤਮੰਦ ਆ, ਅਸੀਂ ਸਮੇਂ ਸਮੇਂ ਅਨੁਸਾਰ ਕਾਰਿਆ ਕਰ ਰਹੇ ਆ ਨਗਰ ਸੰਗਤਾਂ ਦੇ ਸਹਿਯੋਗ ਦੇ ਨਾਲ। ਸਾਡੇ ਦੋਨੇ ਗੁਰਦੁਆਰਾ, ਗੁਰਦੁਆਰਾ ਸ਼੍ਰੀ ਮਨਮੋਹਨ ਬਾਬਾ ਚਰਨ ਸਿੰਘ ਜੀ, ਹਰਦੇਵ ਸਿੰਘ ਜੀ ਖਜ਼ਾਨਚੀ ਉੱਥੇ, ਉਹ ਵੀ ਆਪਾਂ ਇਹੋ ਜਿਹੜਾ ਹੈਂਡੀਕੈਪਟ ਆ ਪਰ ਸੇਵਾ ਬਹੁਤ ਨਿਭਾਉਂਦੇ ਨੇ। ਰਾਜਾ ਰਾਜਾ ਸਿੰਘ ਜੀ ਅੰਦਰ ਸੜਕ ਵਾਲਾ ਗੁਰੂ ਘਰ ਤੇ ਹਾਂ ਹਾਂ ਆ ਨਹੀਂ ਸਕੇ।
ਅੱਜ ਕੁਛ ਘਰ ਦੇ ਕੰਮਾਂ ਕਰਕੇ ਉਹ ਆ ਨਹੀਂ ਸਕੇ, ਉਹਨਾਂ ਦਾ ਭਾਈ ਹੈਗਾ ਬਾਈ।
ਤੇ ਪਰ ਕਲੱਬ ਆਪਣਾ ਸ਼੍ਰੀ ਮਨਮੋਹਨ ਬਾਬਾ ਚਰਨ ਸਿੰਘ ਸਪੋਰਟਸ ਕਲੱਬ ਜੋ ਆਪਣੇ ਪ੍ਰਧਾਨ ਗੁਰਦੀਪ ਸਿੰਘ ਜੀ ਨੇ, ਸਾਰੇ ਨਗਰ ਸੰਗਤਾਂ ਦੇ ਸਹਿਯੋਗ ਦੇ ਨਾਲ ਆਪਾਂ ਇਹ ਕੰਮ ਕਰਦੇ ਆ।
ਹਾਂ, ਸੰਜੋਗ ਦੇ।
ਹੋਰ ਵੀ ਕਿਸੇ ਨੂੰ ਚੀਜ਼ ਦੀ ਜ਼ਰੂਰਤ ਹੋਊਗੀ, ਜਿਵੇਂ ਵੀ ਸਿਸਟਮ ਦੇ ਹਿਸਾਬ ਨਾਲ ਅਸੀਂ ਸਾਰਿਆਂ ਨੂੰ ਪ੍ਰਬੰਧ ਕਰਵਾਵਾਂਗੇ। ਉਹਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।